ਭਾਰਤ ਵਿੱਚ ਲਗਾਤਾਰ ਵੱਧਦੀ ਗਰਮੀ।
40.5, ਤੇ ਇਹ ਆਮ ਨਾਲੋਂ 6.3 ਡਿਗਰੀ ਵੱਧ ਸੀ।
ਮਤਲਬ ਰਾਤ ਨੂੰ ਵੀ ਰਾਹਤ ਨਹੀਂ।
ਤਾਂ ਵੱਡਾ ਤਾਂ ਹੈਗਾ ਜਲਵਾਯੂ ਪਰਿਵਰਤਨ, ਗਲੋਬਲ ਵਾਰਮਿੰਗ। ਉਹ ਹੈ ਅਰਬਨ ਹੀਟ ਆਈਲੈਂਡ ਇਫੈਕਟ, ਮਤਲਬ ਸ਼ਹਿਰੀ ਗਰਮੀ ਦਾ ਟਾਪੂ।
ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਅਜਿਹੇ ਮਸਲੇ ਤੇ ਗੱਲ ਕਰ ਰਹੇ ਹਾਂ ਜੋ ਅੱਜਕੱਲ੍ਹ ਸਭ ਨੂੰ ਮਹਿਸੂਸ ਹੋ ਰਿਹਾ ਹੈ, ਭਾਰਤ ਵਿੱਚ ਲਗਾਤਾਰ ਵੱਧਦੀ ਗਰਮੀ, ਮਤਲਬ ਰੋਜ਼ਾਨਾ ਦਾ ਤਾਪਮਾਨ। ਸਾਡੇ ਕੋਲ ਨਾ ਕੁਝ ਹਾਲੀਆ ਰਿਪੋਰਟਾਂ ਤੇ ਖੋਜਾਂ ਨੇ ਇਸ ਬਾਰੇ, ਤੇ ਆਪਣਾ ਮਕਸਦ ਹੈ ਇਹ ਸਮਝਣਾ ਕਿ ਇਹ ਸਭ ਕਿਉਂ ਹੋ ਰਿਹਾ ਹੈ, ਇਸ ਦੇ ਅਸਰ ਕੀ ਨੇ ਤੇ ਕੀ ਹੱਲ ਹੋ ਸਕਦੇ ਨੇ। ਇੱਕ ਗੱਲ ਨਾਲ ਸ਼ੁਰੂ ਕਰਦੇ ਹਾਂ ਜਿਸ ਨੇ ਮੈਨੂੰ ਕਾਫੀ ਸੋਚਣ ਤੇ ਲਾ ਦਿੱਤਾ। ਰਿਪੋਰਟਾਂ ਕਹਿੰਦੀਆਂ ਨੇ ਕਿ 2000 ਤੋਂ ਬਾਅਦ ਭਾਰਤ ਦਾ ਔਸਤ ਵੱਧ ਤੋਂ ਵੱਧ ਤਾਪਮਾਨ ਹਰ ਦਹਾਕੇ 'ਚ ਲਗਭਗ 0.2 ਡਿਗਰੀ ਸੈਲਸੀਅਸ ਵਧਿਆ ਹੈ। ਹੁਣ 0.2 ਡਿਗਰੀ ਸ਼ਾਇਦ ਸੁਣਨ 'ਚ ਥੋੜਾ ਲੱਗੇ, ਪਰ ਇਸ ਦਾ ਅਸਲ ਅਸਰ ਉਹ ਤਾਂ ਗਰਮੀ ਦੀਆਂ ਲਹਿਰਾਂ 'ਚ ਦਿਸ ਰਿਹਾ ਹੈ, ਹੈ ਨਾ?
ਬਿਲਕੁਲ। ਇਹ ਔਸਤ ਵਾਧਾ ਹੈ, ਪਰ ਜਿਹੜੀਆਂ ਐਕਸਟ੍ਰੀਮ ਘਟਨਾਵਾਂ ਨੇ, ਜਿਵੇਂ ਹੀਟ ਵੇਵਸ, ਉਹਨਾਂ ਦੀ ਤੀਵਰਤਾ ਤੇ ਗਿਣਤੀ ਬਹੁਤ ਵਧੀ ਹੈ।
ਹਾਂ, ਜਿਵੇਂ ਇੱਕ ਉਦਾਹਰਨ ਦਿੱਤੀ ਗਈ ਸੀ 2025 ਵਿੱਚ 26 ਮਾਰਚ ਨੂੰ ਦਿੱਲੀ 'ਚ, ਉਦੋਂ ਸਾਲ ਦਾ ਸਭ ਤੋਂ ਗਰਮ ਦਿਨ ਸੀ, 40.5 ਡਿਗਰੀ।
ਹਾਂਜੀ, 40.5, ਤੇ ਇਹ ਆਮ ਨਾਲੋਂ 6.3 ਡਿਗਰੀ ਵੱਧ ਸੀ ਉਸ ਦਿਨ ਲਈ। ਬਹੁਤ ਜ਼ਿਆਦਾ ਫਰਕ ਹੈ ਇਹ।
ਤੇ ਸਿਰਫ ਦਿਨ ਹੀ ਨਹੀਂ, ਰਾਤਾਂ ਵੀ। 19 ਜੂਨ ਨੂੰ ਦਿੱਲੀ 'ਚ ਘੱਟੋ-ਘੱਟ ਤਾਪਮਾਨ 35.2 ਡਿਗਰੀ ਦੱਸਿਆ ਗਿਆ। ਮਤਲਬ ਰਾਤ ਨੂੰ ਵੀ ਰਾਹਤ ਨਹੀਂ।
ਹਾਂਜੀ, ਇਹ ਬਹੁਤ ਖਤਰਨਾਕ ਸਥਿਤੀ ਹੈ। ਸਰੀਰ ਨੂੰ ਠੰਡਾ ਹੋਣ ਦਾ ਮੌਕਾ ਹੀ ਨਹੀਂ ਮਿਲਦਾ, ਤੇ ਇਸੇ ਕਰਕੇ IMD ਯਾਨੀ ਭਾਰਤੀ ਮੌਸਮ ਵਿਭਾਗ ਨੇ ਵੀ ਚੇਤਾਵਨੀ ਦਿੱਤੀ ਹੈ।
ਅੱਛਾ, ਕੀ ਕਿਹਾ ਉਹਨਾਂ ਨੇ 2025 ਲਈ?
ਉਹਨਾਂ ਨੇ ਕਿਹਾ ਕਿ ਉੱਤਰ ਪੱਛਮੀ ਭਾਰਤ ਵਰਗੇ ਇਲਾਕਿਆਂ 'ਚ, ਜਿੱਥੇ ਆਮ ਤੌਰ ਤੇ ਸਾਲ 'ਚ 5-6 ਦਿਨ heatwave ਦੇ ਹੁੰਦੇ ਸੀ, ਉੱਥੇ ਹੁਣ 10 ਤੋਂ 12 ਦਿਨ ਹੋ ਸਕਦੇ ਨੇ, ਮਤਲਬ ਲਗਭਗ ਦੁੱਗਣੇ।
ਓਹੋ, ਇਹ ਤਾਂ ਸੱਚੀ ਫਿਕਰ ਵਾਲੀ ਗੱਲ ਹੈ। ਤਾਂ ਫਿਰ ਇਹ ਸਭ ਹੋ ਕਿਉਂ ਰਿਹਾ? ਰਿਪੋਰਟਾਂ ਮੁੱਖ ਕਾਰਨ ਕੀ ਦੱਸਦੀਆਂ ਨੇ?
ਦੇਖੋ, ਮੁੱਖ ਤੌਰ ਤੇ ਤਿੰਨ ਵੱਡੇ ਕਾਰਨ ਸਾਹਮਣੇ ਆਉਂਦੇ ਨੇ। ਸਭ ਤੋਂ ਪਹਿਲਾ ਤੇ ਸਭ ਤੋਂ ਮੋਟਾ ਵੱਡਾ ਤਾਂ ਹੈਗਾ ਜਲਵਾਯੂ ਪਰਿਵਰਤਨ, ਗਲੋਬਲ ਵਾਰਮਿੰਗ।
ਹਾਂਜੀ, ਇਹ ਤਾਂ ਹੁਣ ਹਰ ਪਾਸੇ ਸੁਣਨ ਨੂੰ ਮਿਲਦਾ।
ਬਿਲਕੁਲ। ਇਸ ਨਾਲ ਪੂਰੀ ਦੁਨੀਆ ਦਾ ਮੌਸਮ ਬਦਲ ਰਿਹਾ ਹੈ ਤੇ ਗਰਮੀ ਦੀਆਂ ਲਹਿਰਾਂ ਬਾਰ-ਬਾਰ ਆ ਰਹੀਆਂ ਨੇ ਤੇ ਪਹਿਲਾਂ ਨਾਲੋਂ ਜ਼ਿਆਦਾ ਤੇਜ਼ ਵੀ ਹੁੰਦੀਆਂ ਨੇ।
ਠੀਕ ਹੈ, ਤੇ ਦੂਸਰਾ ਕਾਰਨ, ਖਾਸ ਕਰਕੇ ਸ਼ਹਿਰਾਂ ਲਈ?
ਹਾਂ, ਉਹ ਹੈ ਅਰਬਨ ਹੀਟ ਆਈਲੈਂਡ ਇਫੈਕਟ, ਮਤਲਬ ਸ਼ਹਿਰੀ ਗਰਮੀ ਦਾ ਟਾਪੂ, ਜਿਵੇਂ ਦਿੱਲੀ, ਮੁੰਬਈ, ਬੈਂਗਲੁਰੂ, ਇਹ ਵੱਡੇ ਸ਼ਹਿਰ।
ਇਹ ਕਿਵੇਂ ਕੰਮ ਕਰਦਾ ਹੈ?
ਇੱਥੇ ਕੰਕਰੀਟ ਬਹੁਤ ਹੈ, ਸੜਕਾਂ ਤਾਰਕੋਲ ਦੀਆਂ, ਦਰਖਤ ਘੱਟ।
ਇਹ ਚੀਜ਼ਾਂ ਦਿਨੇ ਗਰਮੀ ਸੋਖ ਲੈਂਦੀਆਂ ਨੇ ਤੇ ਰਾਤ ਨੂੰ ਹੌਲੀ-ਹੌਲੀ ਛੱਡਦੀਆਂ ਨੇ। ਇਸ ਕਰਕੇ ਸ਼ਹਿਰ ਆਪਣੇ ਆਸ-ਪਾਸ ਦੇ ਪਿੰਡਾਂ ਨਾਲੋਂ ਜ਼ਿਆਦਾ ਗਰਮ ਰਹਿੰਦੇ ਨੇ।
ਅੱਛਾ, ਤੇ ਤੀਜਾ ਕਾਰਨ?
ਤੀਜਾ ਕਾਰਨ ਕਈ ਵਾਰ ਮਸਲੇ ਨੂੰ ਹੋਰ ਵਧਾ ਦਿੰਦਾ ਹੈ। ਉਹ ਹੈ ਮਾਨਸੂਨ ਦਾ ਦੇਰ ਨਾਲ ਆਉਣਾ। ਜਦੋਂ ਮੀਂਹ ਲੇਟ ਆਉਂਦੇ ਨੇ ਤਾਂ ਗਰਮੀ ਦਾ ਮੌਸਮ ਲੰਮਾ ਖਿੱਚ ਜਾਂਦਾ।
ਸਮਝ ਗਈ। ਤਾਂ ਜਲਵਾਯੂ ਪਰਿਵਰਤਨ, ਸ਼ਹਿਰਾਂ ਦਾ ਗਰਮ ਹੋਣਾ ਤੇ ਮਾਨਸੂਨ 'ਚ ਦੇਰੀ, ਇਹ ਮੁੱਖ ਕਾਰਕ ਨੇ। ਪਰ ਇਹਨਾਂ ਦਾ ਅਸਰ ਕੀ ਹੋ ਰਿਹਾ ਹੈ? ਮਤਲਬ ਆਮ ਲੋਕਾਂ ਤੇ, ਸਾਡੇ ਆਲੇ-ਦੁਆਲੇ ਤੇ?
ਅਸਰ ਬਹੁਤ ਗੰਭੀਰ ਨੇ। ਸਭ ਤੋਂ ਪਹਿਲਾਂ ਤਾਂ ਸਿੱਧਾ ਸਿਹਤ ਤੇ। ਹੀਟ ਸਟ੍ਰੋਕ, ਸਰੀਰ 'ਚ ਪਾਣੀ ਦੀ ਕਮੀ ਯਾਨੀ ਡੀਹਾਈਡਰੇਸ਼ਨ ਤੇ ਗਰਮੀ ਨਾਲ ਥਕਾਵਟ, ਇਹ ਬਹੁਤ ਆਮ ਹੋ ਗਿਆ।
ਖਾਸ ਕਰਕੇ ਬਜ਼ੁਰਗਾਂ, ਬੱਚਿਆਂ ਲਈ ਜ਼ਿਆਦਾ ਖਤਰਾ ਹੋਊਗਾ?
ਬਿਲਕੁਲ, ਜਿਹੜੇ ਕਮਜ਼ੋਰ ਲੋਕ ਨੇ, ਗਰਭਵਤੀ ਔਰਤਾਂ ਜਾਂ ਜਿਨ੍ਹਾਂ ਨੂੰ ਪਹਿਲਾਂ ਕੋਈ ਬਿਮਾਰੀ ਹੈ, ਉਹਨਾਂ ਲਈ ਇਹ ਖਤਰਾ ਹੋਰ ਵੀ ਵੱਧ ਹੈ। ਇਹ ਰਿਪੋਰਟਾਂ 'ਚ ਸਾਫ਼ ਲਿਖਿਆ ਹੈ।
ਤੇ ਖੇਤੀ ਦਾ ਕੀ ਬਣ ਰਿਹਾ ਹੈ? ਭਾਰਤ ਤਾਂ ਖੇਤੀ ਪ੍ਰਧਾਨ ਦੇਸ਼ ਹੈ।
ਹਾਂਜੀ, ਖੇਤੀ ਤੇ ਬਹੁਤ ਮਾੜਾ ਅਸਰ ਪੈ ਰਿਹਾ ਹੈ। ਜ਼ਿਆਦਾ ਗਰਮੀ ਨਾਲ ਫਸਲਾਂ ਦਾ ਵਾਧਾ ਰੁਕ ਜਾਂਦਾ, ਪਾਣੀ ਦੀ ਲੋੜ ਵੱਧ ਜਾਂਦੀ ਹੈ।
ਫਸਲਾਂ ਖਰਾਬ ਵੀ ਹੁੰਦੀਆਂ ਹੋਣਗੀਆਂ?
ਬਿਲਕੁਲ, ਕਈ ਵਾਰ ਤਾਂ ਪੂਰੀ ਫਸਲ ਹੀ ਤਬਾਹ ਹੋ ਜਾਂਦੀ ਹੈ। ਰਿਪੋਰਟਾਂ 'ਚ ਕਣਕ, ਝੋਨੇ ਵਰਗੀਆਂ ਫਸਲਾਂ ਦਾ ਝਾੜ ਘਟਣ ਦੀ ਗੱਲ ਹੈ। ਇਸ ਨਾਲ ਭੋਜਨ ਸੁਰੱਖਿਆ ਤੇ ਸਵਾਲ ਖੜ੍ਹਾ ਹੁੰਦਾ।
ਤੇ ਕੰਮਕਾਰ ਤੇ, ਮਤਲਬ ਆਰਥਿਕਤਾ ਤੇ ਵੀ ਅਸਰ ਪੈਂਦਾ ਹੋਣਾ?
ਹਾਂ, ਬਿਲਕੁਲ, ਆਰਥਿਕ ਦਬਾਅ ਵੱਧਦਾ ਹੈ। ਜਦੋਂ ਬਹੁਤ ਗਰਮੀ ਹੁੰਦੀ ਹੈ ਤਾਂ ਜਿਹੜੇ ਲੋਕ ਬਾਹਰ ਕੰਮ ਕਰਦੇ ਨੇ, ਮਜ਼ਦੂਰ, ਕਿਸਾਨ, ਉਹਨਾਂ ਦੀ ਕੰਮ ਕਰਨ ਦੀ ਤਾਕਤ ਘਟ ਜਾਂਦੀ ਹੈ।
ਹਾਂ, ਸਹੀ ਗੱਲ ਹੈ।
ਇਸ ਨਾਲ ਉਤਪਾਦਕਤਾ ਘਟਦੀ ਹੈ ਤੇ ਆਰਥਿਕਤਾ ਨੂੰ ਨੁਕਸਾਨ ਹੁੰਦਾ।
ਇਹ ਤਾਂ ਸੱਚਮੁੱਚ ਬਹੁਤ ਵੱਡੀ ਚੁਣੌਤੀ ਹੈ ਜਿਸ ਦਾ ਅਸਰ ਹਰ ਪਾਸੇ ਹੈ, ਸਿਹਤ, ਖੇਤੀ, ਆਰਥਿਕਤਾ। ਅੱਛਾ, ਤਾਂ ਕੀ ਇਹਨਾਂ ਰਿਪੋਰਟਾਂ 'ਚ ਕੋਈ ਹੱਲ, ਕੋਈ ਸੁਝਾਅ ਵੀ ਦਿੱਤੇ ਗਏ ਨੇ ਇਸ ਨਾਲ ਨਜਿੱਠਣ ਲਈ?
ਹਾਂ, ਹੱਲ ਵੀ ਸੁਝਾਏ ਗਏ ਨੇ, ਕਾਫੀ ਅਹਿਮ ਨੇ। ਇੱਕ ਵੱਡਾ ਜ਼ੋਰ ਹੈ ਸ਼ਹਿਰੀ ਯੋਜਨਾਬੰਦੀ ਨੂੰ ਸੁਧਾਰਨ ਤੇ।
ਮਤਲਬ ਸ਼ਹਿਰਾਂ ਦੀ ਪਲੈਨਿੰਗ? ਉਹ ਕਿਵੇਂ?
ਜਿਵੇਂ ਸ਼ਹਿਰਾਂ 'ਚ ਵੱਧ ਤੋਂ ਵੱਧ ਹਰੀਆਂ ਥਾਵਾਂ ਬਣਾਈਆਂ ਜਾਣ, ਪਾਰਕ, ਦਰਖਤ ਵਗੈਰਾ, ਇਹ ਕੁਦਰਤੀ ਤੌਰ ਤੇ ਠੰਡਕ ਦਿੰਦੇ ਨੇ। ਤੇ ਨਾਲ ਹੀ ਇਮਾਰਤਾਂ ਤੇ ਕੂਲ ਰੂਫਸ ਯਾਨੀ ਠੰਡੀਆਂ ਛੱਤਾਂ ਲਾਉਣ ਦੀ ਸਲਾਹ ਹੈ।
ਕੂਲ ਰੂਫਸ, ਇਹ ਕੀ ਚੀਜ਼ ਹੁੰਦੀ ਹੈ? ਥੋੜ੍ਹਾ ਜਿਹਾ ਦੱਸੋਗੇ ਇਸ ਬਾਰੇ?
ਇਹ ਨਾ ਖਾਸ ਤਰ੍ਹਾਂ ਦੀਆਂ ਛੱਤਾਂ ਹੁੰਦੀਆਂ ਨੇ। ਇਹਨਾਂ ਦਾ ਡਿਜ਼ਾਈਨ ਜਾਂ ਮਟੀਰੀਅਲ ਇਸ ਤਰ੍ਹਾਂ ਦਾ ਹੁੰਦਾ ਕਿ ਇਹ ਸੂਰਜ ਦੀ ਰੌਸ਼ਨੀ ਨੂੰ ਜ਼ਿਆਦਾ ਵਾਪਸ ਮੋੜਦੀਆਂ, ਰਿਫਲੈਕਟ ਕਰਦੀਆਂ ਨੇ ਤੇ ਗਰਮੀ ਘੱਟ ਸੋਖਦੀਆਂ ਨੇ।
ਅੱਛਾ, ਫਾਇਦਾ ਕੀ ਹੁੰਦਾ ਇਸ ਦਾ?
ਫਾਇਦਾ ਇਹ ਕਿ ਇਮਾਰਤ ਅੰਦਰੋਂ ਘੱਟ ਗਰਮ ਹੁੰਦੀ ਹੈ। ਜਿਹੜੀਆਂ ਗੂੜ੍ਹੇ ਰੰਗ ਦੀਆਂ ਆਮ ਛੱਤਾਂ ਹੁੰਦੀਆਂ, ਉਹਨਾਂ ਨਾਲੋਂ ਕਾਫੀ ਫਰਕ ਪੈਂਦਾ। ਫਿਰ ਏਸੀ ਵਗੈਰਾ ਘੱਟ ਚਲਾਉਣਾ ਪੈਂਦਾ।
ਇਹ ਤਾਂ ਵਧੀਆ ਗੱਲ ਹੈ।
ਹੋਰ ਕੀ ਸੁਝਾਅ ਨੇ?
ਇੱਕ ਹੋਰ ਬਹੁਤ ਜ਼ਰੂਰੀ ਗੱਲ ਹੈ ਲੋਕਾਂ ਨੂੰ ਜਾਗਰੂਕ ਕਰਨਾ, ਜਨਤਕ ਜਾਗਰੂਕਤਾ, ਗਰਮੀ ਦੇ ਖਤਰਿਆਂ ਬਾਰੇ ਦੱਸਣਾ, ਬਚਾਅ ਕਿਵੇਂ ਕਰਨਾ, ਕੀ ਸਾਵਧਾਨੀਆਂ ਵਰਤਣੀਆਂ।
ਹਾਂਜੀ, ਇਹ ਤਾਂ ਬਹੁਤ ਜ਼ਰੂਰੀ ਹੈ। ਤੇ ਸਰਕਾਰੀ ਪੱਧਰ ਤੇ ਕੁਝ?
ਸਰਕਾਰੀ ਪੱਧਰ ਤੇ ਨੀਤੀਆਂ ਬਣਾ ਕੇ ਉਹਨਾਂ ਨੂੰ ਸਖਤੀ ਨਾਲ ਲਾਗੂ ਕਰਨਾ, ਜਿਵੇਂ ਕਈ ਸ਼ਹਿਰਾਂ 'ਚ ਹੀਟ ਐਕਸ਼ਨ ਪਲਾਨ ਬਣੇ ਨੇ।
ਇਹ ਕੀ ਹੁੰਦੇ ਨੇ ਹੀਟ ਐਕਸ਼ਨ ਪਲਾਨ?
ਇਵੇਂ 'ਚ ਪਹਿਲਾਂ ਤੋਂ ਹੀ ਗਰਮੀ ਦੀ ਚੇਤਾਵਨੀ ਜਾਰੀ ਕਰਨਾ, ਜਨਤਕ ਥਾਵਾਂ ਤੇ ਠੰਡੇ ਪਾਣੀ ਦਾ ਇੰਤਜ਼ਾਮ ਕਰਨਾ, ਸ਼ਾਇਦ ਕੰਮ ਦੇ ਘੰਟਿਆਂ 'ਚ ਬਦਲਾਅ ਕਰਨਾ, ਖਾਸ ਕਰਕੇ ਦੁਪਹਿਰ ਵੇਲੇ, ਇਹ ਸਭ ਸ਼ਾਮਿਲ ਹੋ ਸਕਦਾ ਹੈ।
ਪਰ ਕੀ ਇਹ ਲਾਗੂ ਹੋ ਰਹੇ ਨੇ ਠੀਕ ਤਰ੍ਹਾਂ? ਰਿਪੋਰਟਾਂ ਕੁਝ ਕਹਿੰਦੀਆਂ?
ਰਿਪੋਰਟਾਂ ਇਹੀ ਕਹਿੰਦੀਆਂ ਨੇ ਕਿ ਪਲਾਨ ਬਣੇ ਤਾਂ ਨੇ, ਪਰ ਇਹਨਾਂ ਨੂੰ ਜ਼ਮੀਨੀ ਪੱਧਰ ਤੇ ਲਾਗੂ ਕਰਨ 'ਚ ਕਈ ਚੁਣੌਤੀਆਂ ਨੇ। ਕਈ ਵਾਰ ਤਾਲਮੇਲ ਦੀ ਕਮੀ ਹੁੰਦੀ ਹੈ, ਕਦੇ ਪੈਸੇ ਦੀ ਘਾਟ, ਮਤਲਬ ਸਿਰਫ ਕਾਗਜ਼ਾਂ 'ਚ ਹੀ ਰਹਿ ਜਾਂਦੇ ਨੇ ਕਈ ਵਾਰ।
ਤਾਂ ਮਤਲਬ ਕੰਮ ਹੋਣਾ ਬਾਕੀ ਹੈ।
ਹੂੰ।
ਤਾਂ ਕੁੱਲ ਮਿਲਾ ਕੇ ਇਹ ਸਾਫ਼ ਹੈ ਕਿ ਭਾਰਤ 'ਚ ਵੱਧਦਾ ਤਾਪਮਾਨ ਸਿਰਫ ਮੌਸਮ ਦੀ ਗੱਲ ਨਹੀਂ, ਇਹ ਜਲਵਾਯੂ ਪਰਿਵਰਤਨ ਦਾ ਵੱਡਾ ਸੰਕੇਤ ਹੈ। ਇਸ ਦੇ ਕਾਰਨ ਵੀ ਕਈ ਨੇ ਤੇ ਅਸਰ ਵੀ ਹਰ ਪਾਸੇ ਨੇ।
ਬਿਲਕੁਲ ਸਹੀ ਸਮਝਿਆ ਤੁਸੀਂ। ਇਹ ਗੱਲ ਸਮਝਣੀ ਬਹੁਤ ਜ਼ਰੂਰੀ ਹੈ ਕਿ ਇਹ ਸਿਰਫ ਵਾਤਾਵਰਣ ਦਾ ਮੁੱਦਾ ਨਹੀਂ ਰਹਿ ਗਿਆ ਹੁਣ। ਇਹ ਸਾਡੀ ਸਿਹਤ, ਸਾਡੀ ਰੋਟੀ ਰੋਜ਼ੀ, ਸਾਡੀ ਆਰਥਿਕਤਾ ਸਭ ਨਾਲ ਜੁੜਿਆ ਹੋਇਆ।
ਹਾਂਜੀ।
ਤੇ ਇਹ ਰਿਪੋਰਟਾਂ ਇਹੀ ਦੱਸ ਰਹੀਆਂ ਨੇ ਕਿ ਹੁਣ ਤੁਰੰਤ ਮਿਲ ਕੇ ਕੁਝ ਠੋਸ ਕਦਮ ਚੁੱਕਣ ਦੀ ਲੋੜ ਹੈ।
ਬਿਲਕੁਲ। ਜਾਂਦੇ ਜਾਂਦੇ ਇੱਕ ਸਵਾਲ ਸਾਰਿਆਂ ਲਈ ਛੱਡ ਜਾਂਦੇ ਹਾਂ ਸੋਚਣ ਵਾਸਤੇ। ਜਿਹੜੇ ਹੱਲ ਆਪਾਂ ਹੁਣੇ ਗਿਣੇ, ਹਰੀਆਂ ਥਾਵਾਂ, cool roofs, heat action plan ਵਗੈਰਾ ਵਗੈਰਾ, ਇਹਨਾਂ ਤੋਂ ਅੱਗੇ ਹੋਰ ਕੀ ਨਵਾਂ ਸੋਚਿਆ ਜਾ ਸਕਦਾ ਆਪਣੇ ਸ਼ਹਿਰਾਂ ਨੂੰ, ਆਪਣੇ ਰਹਿਣ ਦੀਆਂ ਥਾਵਾਂ ਨੂੰ ਇਸ ਵੱਧਦੀ ਗਰਮੀ ਦੇ ਬਾਵਜੂਦ ਰਹਿਣ ਲਾਇਕ ਬਣਾਈ ਰੱਖਣ ਲਈ? ਕੀ ਕਦਮ ਚੁੱਕੇ ਜਾ ਸਕਦੇ ਨੇ ਨਿੱਜੀ ਤੌਰ ਤੇ ਵੀ ਤੇ ਸਾਰਿਆਂ ਨੇ ਮਿਲ ਕੇ ਵੀ? ਇਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ।